ਸਤਿ ਸ਼੍ਰੀ ਅਕਾਲ ਦੋਸਤੋ, B A semester six sociology। ਆਓ ਜਾਣਦੇ ਹਾਂ ਕਲਾਸੀਫਿਕੇਸ਼ਨ ਜਾਂ ਵਰਗੀਕਰਨ ਬਾਰੇ। ਵਰਗੀਕਰਨ ਜਾਂ ਕਲਾਸੀਫਿਕੇਸ਼ਨ ਕੀ ਹੈ? ਸਮਾਜਿਕ ਖੋਜ ਵਿੱਚ ਵੱਖ-ਵੱਖ ਸੋਮੇ ਸੋਮਿਆਂ ਜਿਵੇਂ ਵਾਸਤਵਿਕ ਨਿਰੀਖਣ, ਇੰਟਰਵਿਊ, ਪ੍ਰਸ਼ਨਾਵਲੀ, ਅਨੁਸੂਚੀ ਆਦਿ ਰਾਹੀਂ ਖੋਜ ਸਮੱਸਿਆ ਨਾਲ ਸੰਬੰਧਿਤ ਸਮੱਗਰੀ ਨੂੰ ਇਕੱਤਰ ਕਰ ਲੈਣ ਪਿੱਛੋਂ ਸਮੱਗਰੀ ਦਾ ਵਰਗੀਕਰਨ ਕੀਤਾ ਜਾਂਦਾ ਹੈ, ਤਾਂ ਜੋ ਉਸ ਦਾ ਵਿਆਪਕ ਵਿਸ਼ਲੇਸ਼ਣ ਕਰਕੇ ਸਿੱਟੇ ਕੱਢੇ ਜਾ ਸਕਣ। ਰਿਪੀਟ, ਸਮਾਜਿਕ ਖੋਜ ਵਿੱਚ ਵੱਖ-ਵੱਖ ਸੋਮਿਆਂ ਜਿਵੇਂ ਵਾਸਤਵਿਕ ਨਿਰੀਖਣ, ਇੰਟਰਵਿਊ, ਪ੍ਰਸ਼ਨਾਵਲੀ, ਅਨੁਸੂਚੀ ਆਦਿ ਰਾਹੀਂ ਖੋਜ ਸਮੱਸਿਆ ਨਾਲ ਸੰਬੰਧਿਤ ਸਮੱਗਰੀ ਨੂੰ ਇਕੱਤਰ ਕਰ ਲੈਣ ਪਿੱਛੋਂ ਸਮੱਗਰੀ ਦਾ ਵਰਗੀਕਰਨ ਕੀਤਾ ਜਾਂਦਾ ਹੈ, ਤਾਂ ਜੋ ਉਸ ਦਾ ਵਿਆਪਕ ਵਿਸ਼ਲੇਸ਼ਣ ਕਰਕੇ ਸਿੱਟੇ ਕੱਢੇ ਜਾ ਸਕਣ। ਉਗੜੀ ਦੁੱਗੜੀ ਸਮੱਗਰੀ ਨੂੰ ਉਹਨਾਂ ਦੀਆਂ ਆਪਸੀ ਭਿੰਨਤਾਵਾਂ ਦੇ ਆਧਾਰ 'ਤੇ ਸ਼੍ਰੇਣੀਬੱਧ ਕਰਨ ਦੀ ਪ੍ਰਕਿਰਿਆ ਨੂੰ ਵਰਗੀਕਰਨ ਕਿਹਾ ਜਾਂਦਾ ਹੈ। ਕਿਸੇ ਖੋਜ ਕਰਤਾ ਲਈ ਇਹ ਸ਼ੁਰੂਆਤੀ ਕੰਮ ਹੁੰਦਾ ਹੈ। ਐਲ ਆਰ ਕੋਨੋਰ ਦੇ ਅਨੁਸਾਰ ਵਰਗੀਕਰਨ ਤੱਥਾਂ ਨੂੰ ਉਹਨਾਂ ਦੀ ਸਮਾਨਤਾ ਅਤੇ ਆਪਸੀ ਸੰਬੰਧਾਂ ਦੇ ਆਧਾਰ 'ਤੇ ਸਮੂਹਾਂ ਅਤੇ ਵਰਗਾਂ ਵਿੱਚ ਵਿਵਸਥਿਤ ਕਰਨ ਅਤੇ ਵਿਅਕਤੀਆਂ ਵਿਚਕਾਰ ਮੌਜੂਦਾ ਵਿਲੱਖਣਤਾ ਵਿੱਚ ਉਹਨਾਂ ਦੇ ਸਮਾਨ ਲੱਛਣਾਂ ਜਾਂ ਗੁਣਾਂ ਨੂੰ ਪ੍ਰਗਟ ਕਰਨ ਵਾਲੀ ਪ੍ਰਕਿਰਿਆ ਹੈ। ਰਿਪੀਟ, ਐਲ ਆਰ ਕੋਨੋਰ ਦੇ ਅਨੁਸਾਰ ਵਰਗੀਕਰਨ ਤੱਥਾਂ ਨੂੰ ਉਹਨਾਂ ਦੀ ਸਮਾਨਤਾ ਅਤੇ ਆਪਸੀ ਸੰਬੰਧਾਂ ਦੇ ਆਧਾਰ 'ਤੇ ਸਮੂਹਾਂ ਅਤੇ ਵਰਗਾਂ ਵਿੱਚ ਵਿਵਸਥਿਤ ਕਰਨ ਅਤੇ ਵਿਅਕਤੀਆਂ ਵਿਚਕਾਰ ਮੌਜੂਦ ਵਿਲੱਖਣਤਾ ਵਿੱਚ ਉਹਨਾਂ ਦੇ ਸਮਾਨ ਲੱਛਣਾਂ ਜਾਂ ਗੁਣਾਂ ਨੂੰ ਪ੍ਰਗਟ ਕਰਨ ਵਾਲੀ ਪ੍ਰਕਿਰਿਆ ਹੈ। ਡੀ ਐਨ ਐਲਹਾਂਸ ਦੇ ਅਨੁਸਾਰ ਅਧਿਐਨ ਸਮੱਗਰੀ ਨੂੰ ਉਸ ਦੀ ਸਮਰੂਪਤਾ ਅਤੇ ਸਮਾਨਤਾ ਦੇ ਅਨੁਸਾਰ ਸਮੂਹਾਂ ਜਾਂ ਵਰਗਾਂ ਦੇ ਵਿੱਚ ਵਿਵਸਥਿਤ ਕਰਨ ਦੀ ਪ੍ਰਕਿਰਿਆ ਨੂੰ ਪਰਿਭਾਸ਼ਾ ਦੇ ਰੂਪ ਵਿੱਚ ਵਰਗੀਕਰਨ ਕਿਹਾ ਜਾਂਦਾ ਹੈ। ਐਲਹਾਂਸ ਕੀ ਕਹਿੰਦੇ ਨੇ? ਅਧਿਐਨ ਸਮੱਗਰੀ ਨੂੰ ਉਸ ਦੀ ਸਮਰੂਪਤਾ ਅਤੇ ਸਮਾਨਤਾ ਦੇ ਅਨੁਸਾਰ ਸਮੂਹਾਂ ਜਾਂ ਵਰਗਾਂ ਵਿੱਚ ਵਿਵਸਥਿਤ ਕਰਨ ਦੀ ਪ੍ਰਕਿਰਿਆ ਨੂੰ ਵਰਗੀਕਰਨ ਕਿਹਾ ਜਾਂਦਾ ਹੈ। ਸਧਾਰਨ ਸ਼ਬਦਾਂ ਵਿੱਚ ਵਰਗੀਕਰਨ ਖੋਜਕਰਤਾ ਦੁਆਰਾ ਇਕੱਤਰ ਕੀਤੀ ਅਵਿਵਸਥਿਤ ਅਤੇ ਉਲਝੀ ਹੋਈ ਸਮੱਗਰੀ ਦੇ ਢੇਰ ਨੂੰ ਵਿਵਸਥਿਤ, ਸਪਸ਼ਟ ਅਤੇ ਸਰਲ ਬਣਾਉਣ ਲਈ ਸਮੱਗਰੀ ਦੇ ਵਿਭਿੰਨ ਤੱਥਾਂ ਨੂੰ ਉਹਨਾਂ ਦੀ ਸਮਾਨਤਾ ਅਤੇ ਨੇੜਤਾ ਦੇ ਆਧਾਰ 'ਤੇ ਵੱਖ-ਵੱਖ ਸ਼੍ਰੇਣੀਆਂ ਵਿੱਚ ਵੰਡਣ ਅਤੇ ਵਿਅਕਤੀਗਤ ਇਕਾਈਆਂ ਦੀ ਵਿਭਿੰਨਤਾ ਵਿੱਚ ਪਾਈਆਂ ਜਾਣ ਵਾਲੀਆਂ ਗੁਣਾਂ ਦੀ ਸਮਾਨਤਾ ਜਾਂ ਸਮਰੂਪਤਾ ਪ੍ਰਗਟ ਕਰਨ ਦੀ ਪ੍ਰਕਿਰਿਆ ਹੈ।
ਨੈਕਸਟ, ਖੋਜਕਰਤਾ ਹੇਠ ਲਿਖੇ ਉਦੇਸ਼ਾਂ ਦੀ ਪੂਰਤੀ ਦੇ ਲਈ ਵਰਗੀਕਰਨ ਦਾ ਕਾਰਜ ਕਰਦਾ ਹੈ। ਪਹਿਲਾ, ਜਟਿਲ ਅਤੇ ਵੱਖਰੀ ਵਿਖਰੀ ਹੋਈ ਅਧਿਐਨ ਸਮੱਗਰੀ ਨੂੰ ਅਧਿਐਨ ਦੇ ਯੋਗ ਬਣਾਉਣਾ। ਪਹਿਲਾ ਕੀ ਹੈ? ਜਟਿਲ ਅਤੇ ਵਿਖਰੀ ਹੋਈ ਅਧਿਐਨ ਸਮੱਗਰੀ ਨੂੰ ਅਧਿਐਨ ਦੇ ਯੋਗ ਬਣਾਉਣਾ। ਦੂਜਾ, ਅੰਕੜਿਆਂ ਦੀ ਸਮਾਨਤਾ ਅਤੇ ਅਸਮਾਨਤਾ ਨੂੰ ਸਪਸ਼ਟ ਕਰਨਾ। ਤੀਜਾ, ਤੁਲਨਾਤਮਕ ਅਧਿਐਨ ਸੰਭਵ ਹੁੰਦਾ ਹੈ। ਵਿਸ਼ੇਸ਼ਤਾਵਾਂ ਨੂੰ ਸਮਝਣ ਦੇ ਵਿੱਚ ਦਿਮਾਗ ਉੱਤੇ ਪੈਣ ਵਾਲੇ ਬੋਝ ਨੂੰ ਦੂਰ ਕਰਨਾ। ਛੇਵਾਂ, ਸੂਚਨਾਵਾਂ ਨੂੰ ਯਾਦ ਰੱਖਣ ਯੋਗ ਬਣਾਉਣਾ। ਇਹਨਾਂ ਕਾਰਜਾਂ ਦੇ ਲਈ ਖੋਜਕਰਤਾ ਕਲਾਸੀਫਿਕੇਸ਼ਨ ਜਾਂ ਵਰਗੀਕਰਨ ਦਾ ਕੰਮ ਕਰਦਾ ਹੈ। ਚੰਗੇ ਵਰਗੀਕਰਨ ਦੀਆਂ ਵਿਸ਼ੇਸ਼ਤਾਵਾਂ ਕੀ ਨੇ? ਪਹਿਲੀ, ਸਪਸ਼ਟਤਾ ਅਤੇ ਨਿਸ਼ਚਿਤਤਾ ਹੋਣੀ ਚਾਹੀਦੀ ਹੈ। ਦੂਜੀ, ਗੁਣਾਂ ਦੇ ਆਧਾਰ ਤੇ ਵਰਗੀਕਰਨ ਹੋਣਾ ਚਾਹੀਦਾ ਹੈ। ਖੋਜ ਦੇ ਅਨੁਸਾਰ ਵਰਗੀਕਰਨ ਦਾ ਆਧਾਰ ਹੋਣਾ ਚਾਹੀਦਾ ਹੈ। ਸੰਪਾਦਨ ਤੋਂ ਭਾਵ ਐਡੀਟਿੰਗ ਸਮਾਜਿਕ ਖੋਜ ਦਾ ਮਹੱਤਵਪੂਰਨ ਪੜਾਅ ਹੈ। ਖੋਜਕਰਤਾ ਵੱਲੋਂ ਇਕੱਠੀ ਕੀਤੀ ਗਈ ਸਾਰੀ ਸਮੱਗਰੀ ਕੰਮ ਦੀ ਨਹੀਂ ਹੁੰਦੀ। ਇਸ ਵਿੱਚੋਂ ਵਾਧੂ ਸਮੱਗਰੀ ਨੂੰ ਹਟਾ ਕੇ, ਗਲਤੀਆਂ ਨੂੰ ਕੱਢ ਕੇ ਲੋੜੀਂਦੀ ਸਮੱਗਰੀ ਨੂੰ ਸੰਭਾਲਣ ਦਾ ਕੰਮ ਨੂੰ ਸੰਪਾਦਨ ਜਾਂ ਐਡੀਟਿੰਗ ਕਹਿੰਦੇ ਹਨ। ਜਦ ਤੱਕ ਖੋਜ ਦਾ ਕੰਮ ਸੰਪੂਰਨ ਨਹੀਂ ਹੁੰਦਾ, ਉਦੋਂ ਤੱਕ ਖੋਜਕਰਤਾ ਕੁੱਲ ਸਮੱਗਰੀ ਨੂੰ ਸੰਜੋ ਕੇ ਰੱਖਦਾ ਹੈ। ਸੰਪਾਦਨ ਕਰਨ ਦੇ ਉਦੇਸ਼ ਕਾਰਨ ਹੇਠ ਲਿਖੇ ਹਨ। ਪਹਿਲਾ, ਸਹੀ ਅਤੇ ਵਿਸ਼ਵਾਸਯੋਗ ਸਮੱਗਰੀ ਨੂੰ ਹਾਸਲ ਕਰਨਾ। ਐਡੀਟਿੰਗ ਦੇ ਕੀ ਇਹਦੇ ਉਦੇਸ਼ ਨੇ? ਸਹੀ ਅਤੇ ਵਿਸ਼ਵਾਸਯੋਗ ਸਮੱਗਰੀ ਨੂੰ ਹਾਸਲ ਕਰਨਾ। ਦੂਜਾ, ਸੂਚਨਾ ਦੇ ਵਿੱਚ ਸਮਾਨਤਾ ਦੇ ਲਈ ਸੰਪਾਦਨਾ ਜ਼ਰੂਰੀ ਹੈ। ਤੀਜਾ, ਅਧਿਐਨ ਸਮੱਗਰੀ ਦੇ ਪੂਰੇ ਹੋਣ ਲਈ ਸੰਪਾਦਨਾ ਜ਼ਰੂਰੀ ਹੈ। ਚੌਥਾ, ਅੱਗੇ ਦੇ ਪ੍ਰੀਖਣ ਲਈ ਸੂਚਨਾ ਦਾ ਸਵੀਕਾਰ ਹੋਣਾ ਤਾਂ ਹੀ ਸੰਭਵ ਹੁੰਦਾ ਹੈ ਜੇਕਰ ਸੰਪਾਦਨ ਦਰੁਸਤ ਹੋਵੇ। ਸੰਪਾਦਨ ਦਾ ਤਰੀਕਾ। ਪਹਿਲਾ, ਖੋਜ ਦੌਰਾਨ ਫੀਲਡ ਵਿੱਚ ਖੋਜਕਰਤਾ ਤੇ ਸਹਿਯੋਗੀ ਦੁਆਰਾ ਮੌਕੇ ਤੇ ਦਰੁਸਤੀ ਜਾਂ ਸੰਪਾਦਨਾ। ਦੂਜਾ, ਇੱਕ ਟੇਕ ਸੰਪਾਦਨ ਵੱਡੀਆਂ ਖੋਜਾਂ ਦੇ ਲਈ ਕੀਤੀ ਜਾਂਦੀ ਹੈ। ਇਨਟੇਕ ਇਨਟੇਕ ਸੰਪਾਦਨ ਵੱਡੀਆਂ ਖੋਜਾਂ ਦੇ ਲਈ ਕੀਤੀ ਜਾਂਦੀ ਹੈ। ਤੀਜਾ, ਖੁੱਲ੍ਹਾ ਸੰਪਾਦਨ ਛੋਟੀ ਖੋਜ ਲਈ ਹੁੰਦਾ ਹੈ, ਵੱਡੀ ਖੋਜ ਲਈ ਇਹ ਸੰਭਵ ਨਹੀਂ। ਸੰਪਾਦਨ ਕਰਨ ਦੀ ਪ੍ਰਕਿਰਿਆ: ਗਲਤ ਸੂਚਨਾ ਨੂੰ ਲੱਭ ਕੇ ਹਟਾਉਣਾ। ਦੂਜਾ, ਕਲੈਰੀਕਲ ਗਲਤੀ ਨੂੰ ਦੂਰ ਕਰਨਾ। ਤੀਜਾ, ਭ੍ਰਮਿਤ ਕਰਨ ਵਾਲੀ ਸੂਚਨਾ ਨੂੰ ਦੂਰ ਕਰ ਦੇਣਾ।
ਕੁਝ ਸ਼ਬਦ ਇਹੋ ਜਿਹੇ ਹੁੰਦੇ ਆ ਜਿਨ੍ਹਾਂ ਦੇ ਅਰਥ ਦੂਹਰੇ ਨਿਕਲਦੇ ਹੁੰਦੇ ਆ, ਫਿਰ ਉੱਥੇ ਕਲੀਅਰ ਕਰਨਾ ਪੈਂਦਾ ਵੀ ਇਸ ਸ਼ਬਦ ਜਿਹੜਾ ਮੈਂ ਵਰਤਿਆ, ਇਹਦਾ ਕੀ ਮੀਨ ਹੈ। ਨਿਸ਼ਕਰਸ਼ਾਂ ਨੂੰ ਕ੍ਰਾਸ ਚੈੱਕ ਕਰਨਾ। ਖੋਜਕਰਤਾ ਸਹਿਯੋਗੀਆਂ ਦੀ ਨਿਯਮਬੱਧਤਾ ਖੋਜਕਰਤਾ ਸਹਿਯੋਗੀਆਂ ਦੀ ਨਿਯਮਬੱਧਤਾ, ਯੂਨੀਫਾਰਮਿਟੀ ਨੂੰ ਯਕੀਨੀ ਬਣਾਉਣਾ ਹੈ। ਉਹ ਯਕੀਨੀ ਬਣਾਉਂਦਾ ਹੈ ਕਿ ਸਹਿਯੋਗੀ ਕੀ ਅਸਲ ਵਿੱਚ ਉੱਤਰਦਾਤਾਵਾਂ ਕੋਲ ਗਏ ਸਨ। ਖੋਜਕਰਤਾ ਬਾਅਦ ਚ ਵੈਰੀਫਾਈ ਕਰਦਾ ਹੈ ਵੀ ਜਿਹੜਾ ਮੇਰੇ ਜਿਹੜੇ ਸਹਿਯੋਗੀ ਸੀ, ਇਨਫੋਰਮੇਸ਼ਨ ਲੈ ਕੇ ਆਏ, ਵੀ ਵਾਕਈ ਉਹਨਾਂ ਨੇ ਵਿਜ਼ਿਟ ਕੀਤਾ ਕਿ ਆਪਦੇ ਕੋਲੋਂ ਹੀ ਇਨਫੋਰਮੇਸ਼ਨ ਮੈਨੂੰ ਫਾਲਸ ਦੇ ਰਹੇ ਨੇ। ਉਹ ਖੁਦ ਜਾ ਕੇ ਵਿਜ਼ਿਟ ਕਰ ਲੈਂਦਾ ਵਿਰਲੇ ਵਿਰਲੇ ਬੰਦੇ ਕੋਲ, ਇਹ ਕਨਫਰਮ ਕਰਨ ਲਈ ਕਿ ਵਾਕਈ ਖੋਜ ਦਾ ਕੰਮ ਸਹੀ ਹੋਇਆ। ਕੀਮਤੀ ਸਮਾਂ ਦੇਣ ਲਈ ਤੁਹਾਡਾ ਧੰਨਵਾਦ।